ਮਾਨ ਦੀ ਰਿਹਾਇਸ਼ ਦੇ ਅੱਗੇ ਕੰਪਿਊਟਰ ਅਧਿਆਪਕਾਂ ਦੇ ਵੱਲੋਂ ਮੁੜ ਲਾਇਆ ਗਿਆ ਧਰਨਾ। ਪਹਿਲਾਂ ਵੀ ਲੰਬੇ ਸਮੇਂ ਤੱਕ ਧਰਨਾ ਚੱਲਦਾ ਰਿਹਾ, ਪਰ ਪੁਲਿਸ ਪ੍ਰਸ਼ਾਸਨ ਦੇ ਨਾਲ ਇਹਨਾਂ ਅਧਿਆਪਕਾਂ ਦਾ ਪੇਚਾ ਵੀ ਪਿਆ। ਕਾਫੀ ਜ਼ਿਆਦਾ ਜੱਦੋ-ਜਹਿਦ ਤੋਂ ਬਾਅਦ ਆਖਰਕਾਰ ਕੰਪਿਊਟਰ ਅਧਿਆਪਕਾਂ ਨੂੰ ਭਰੋਸਾ ਦੇ ਦਿੱਤਾ ਸੀ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਦੇ ਵੱਲੋਂ ਕਿ ਤੁਹਾਡੀਆਂ ਮੰਗਾਂ ਮੰਨ ਲਈਆਂ ਜਾਣਗੀਆਂ, ਮੁਸ਼ਕਿਲਾਂ ਸੁਣੀਆਂ ਜਾਣਗੀਆਂ, ਮੀਟਿੰਗ ਹੋਵੇਗੀ। ਪਰ ਮੀਟਿੰਗ ਦੇ ਨਾਂ ਦੇ ਉੱਤੇ ਸਿਰਫ ਲਾਰੇ ਲੱਪੇ ਲੱਗਦੇ ਰਹੇ, ਜੋ ਕੰਪਿਊਟਰ ਅਧਿਆਪਕ ਕਹਿ ਰਹੇ ਨੇ। ਤਾਂ ਜਿਸ ਤੋਂ ਅੱਕ ਕੇ ਹੁਣ ਅਧਿਆਪਕਾਂ ਦੇ ਵੱਲੋਂ ਮੁੜ ਤੋਂ ਪੱਕਾ ਧਰਨਾ ਲਗਾ ਦਿੱਤਾ। ਤਾਂ ਹੁਣ ਕਿਹੋ ਜਿਹਾ ਮਾਹੌਲ ਬਣਦਾ ਆ, ਕੀ ਨੇ ਕੰਪਿਊਟਰ ਅਧਿਆਪਕਾਂ ਦੀਆਂ ਮੰਗਾਂ, ਕਿਹੜਾ ਭਰੋਸਾ ਦਿੱਤਾ ਗਿਆ ਸੀ, ਉਸ ਭਰੋਸੇ ਦੇ ਉੱਤੇ ਸਰਕਾਰ
ਜੌਨੀ ਸਿੰਗਲਾ, ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਤੋਂ ਜੀ।
ਸੋਨੀ ਜੀ, ਅੱਜ ਫੇਰ CM ਦੀ ਕੋਠੀ ਮੂਹਰੇ ਆਏ ਹੋ, ਪਹਿਲਾਂ ਵੀ ਭੁੱਖ ਹੜਤਾਲ ਤੇ ਬੈਠੇ ਸੀ।
ਲੰਬਾ ਸਮਾਂ ਜੀ ਪੰਜਾਬ ਸਰਕਾਰ ਤੋਂ ਨਿਰਾਸ਼ ਹੋ ਕੇ ਸਾਨੂੰ ਬਾਰ-ਬਾਰ ਰੈਲੀਆਂ, ਧਰਨੇ, ਪ੍ਰਦਰਸ਼ਨ ਕਰਨੇ ਪੈ ਰਹੇ ਜੀ। ਸਰਕਾਰ ਦੇ ਭੁਲੇਖੇ 'ਚ ਆ ਕੇ ਵੀ ਅਸੀਂ ਮੋਰਚਾ ਚੱਕ ਦਈਏ, ਭੁੱਖ ਹੜਤਾਲ ਮੋਰਚਾ ਚੱਕ ਦਈਏ, ਤੁਹਾਡਾ ਕੰਮ ਕਰ ਦਾਂਗੇ। 5 ਮਹੀਨੇ ਹੋ ਗਏ, 9 ਮਾਰਚ ਨੂੰ ਚੱਕਿਆ ਸੀਗਾ ਇਹਨਾਂ ਤੇ ਅਸੀਂ ਭਰੋਸੇ ਆਏ ਤੇ ਉਦੋਂ ਬਾਅਦ ਅਣਗਿਣਤ ਮੀਟਿੰਗਾਂ ਹੋ ਗਈਆਂ, ਮੀਟਿੰਗਾਂ ਦੇ ਕੇ ਮੁੱਕਰ ਜਾਂਦੇ ਆ। ਹਜੇ ਤੱਕ ਵਿੱਤ ਮੰਤਰੀ ਹਰਪਾਲ ਚੀਮਾ ਵੱਲੋਂ, ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੰਪਿਊਟਰ ਅਧਿਆਪਕਾਂ ਤੋਂ ਕੋਈ ਵੀ ਮੰਗ ਨਹੀਂ ਪੂਰੀ ਕੀਤੀ। ਅਸੀਂ ਇਹਨਾਂ ਤੇ ਵਿਸ਼ਵਾਸ ਕੀਤਾ, ਇਹਨਾਂ ਨੇ ਸਾਡੇ ਨਾਲ ਧੋਖਾ ਕੀਤਾ।
ਜਦੋਂ ਭੁੱਖ ਹੜਤਾਲ ਤੇ ਬੈਠੇ ਸੀ ਉਦੋਂ ਕਿਹਨੇ ਆਸ਼ਵਾਸਨ ਦਿੱਤਾ, ਕੀ ਆਸ਼ਵਾਸਨ ਦਿੱਤਾ?
ਆਸ਼ਵਾਸਨ ਜੀ ਇਹਨਾਂ ਦੀ ਆਮ ਆਦਮੀ ਪਾਰਟੀ ਦੇ ਆਗੂ ਇੱਕ ਅਮਨ ਅਰੋੜਾ, ਇਹਨਾਂ ਦਾ ਵਿੱਤ ਮੰਤਰੀ ਜੀ ਹਰਪਾਲ ਚੀਮਾ, ਮੁੱਖ ਮੰਤਰੀ ਭਗਵੰਤ ਮਾਨ, ਸਾਰਿਆਂ ਨੇ ਕਿਹਾ ਤੁਸੀਂ ਧਰਨੇ ਕਰਦੇ ਤਾਂ ਨਹੀਂ ਤੁਹਾਡਾ ਕੰਮ ਕਰਦੇ। ਅਸੀਂ ਧਰਨਾ ਚੱਕਤਾ, ਹੁਣ ਤਾਂ 5 ਮਹੀਨੇ ਹੋ ਗਏ ਧਰਨਾ ਵੀ ਨਹੀਂ ਲਾਇਆ ਸੀਗਾ। ਫਿਰ ਸਾਡੇ ਅਸੀਂ ਉੱਥੇ ਹੀ ਖੜੇ ਹਾਂ, ਕੰਮ ਨਹੀਂ ਸਾਡਾ ਹੋਇਆ।
ਅੱਜ ਫੇਰ ਪੁਲਿਸ ਸਵਾਗਤ ਕਰ ਲਿਆ, ਧੱਕਾ ਮੁੱਕੀ ਫੇਰ ਦੇਖੀ।
ਇਹ ਪੁਲਿਸ ਜੀ ਪੰਜਾਬ ਸਰਕਾਰ ਦੀ ਨਹੀਂ ਗੀ, ਇਹ ਤਾਂ ਸਿਰਫ ਮੁੱਖ ਮੰਤਰੀ ਦੀ ਨਿੱਜੀ ਸਿਕਿਉਰਿਟੀ ਕਰਦੀ ਹੈ। ਤਨਖਾਹਾਂ ਇਹਨਾਂ ਦੇ ਅਧਿਆਪਕਾਂ ਤੋਂ ਪੈਸੇ ਤੋਂ ਆਉਂਦੀ ਹੈ। ਜਿਹੜਾ ਆਪਾਂ ਟੈਕਸ ਭਰਦੇ ਹਾਂ ਪੰਜਾਬ ਦੇ ਲੋਕ, ਇਹਨਾਂ ਦੀ ਤਨਖਾਹਾਂ ਚੈੱਕ ਕਰ ਲਿਓ, ਸਾਰੀਆਂ ਪੰਜਾਬ ਸਰਕਾਰ ਦਿੰਦੀ ਹੈ। ਪਰ ਰੱਖਿਆ ਕਿਹਦੀ ਕਰਦੇ ਆ? ਸਿਰਫ ਮੁੱਖ ਮੰਤਰੀ ਦੀ, ਮੰਤਰੀਆਂ ਦੀ, ਐਮਐਲਏ ਦੀ।
ਕੀ ਮੁੱਖ ਮੰਗਾਂ ਸੀ?
ਸਾਡੀਆਂ ਮੁੱਖ ਮੰਗਾਂ ਇਹ ਹੈ ਜੀ, ਕੰਪਿਊਟਰ ਅਧਿਆਪਕਾਂ ਨੂੰ ਜਿਹੜਾ ਰੈਗੂਲਰਾਈਜੇਸ਼ਨ ਦਾ ਪੱਤਰ ਮਿਲਿਆ ਹੋਇਆ ਹੈ, ਅਪਾਇੰਟਮੈਂਟ ਪੱਤਰ ਮਿਲਿਆ ਹੋਇਆ ਹੈ, ਸਿੱਖਿਆ ਵਿਭਾਗ 'ਚ ਮਰਜ ਕਰਨ ਦਾ, ਇਹਨਾਂ ਤੇ ਸੀਐਸਆਰ ਲਾਗੂ ਕਰਨ ਦਾ, ਛੇਵਾਂ ਪੇ ਕਮਿਸ਼ਨ ਲਾਗੂ ਕਰਨ ਦਾ, ਉਹੀ ਮੰਗਾਂ ਨੂੰ ਲਾਗੂ ਕਰਨ ਸਾਡੀ ਮੁੱਖ ਮੰਗ ਹੈ, ਜਿਹੜੀ ਕਿ ਹਜੇ ਤੱਕ ਲੰਬੇ ਸਮੇਂ ਤੋਂ ਪੂਰੀ ਨਹੀਂ ਹੋਈ।
ਕੀ ਨਾਮ ਹੈ?
ਸ਼ਾਲਿਨੀ।
ਸ਼ਾਲਿਨੀ ਜੀ, ਉਰੇ ਅੱਜ CM ਦੀ ਕੋਠੀ ਆਏ ਹੋ, ਕੀ ਮੇਨ
ਸਾਡੀਆਂ ਬਹੁਤ ਸਾਨੂੰ 20 ਸਾਲਾਂ ਤੋਂ ਮੁੱਖ ਮੰਤਰੀ ਮਤਲਬ ਇਹਨਾਂ ਵੱਲੋਂ ਸਾਨੂੰ ਸਰਕਾਰਾਂ ਵੱਲੋਂ ਸਿਰਫ ਲਾਰੇ ਹੀ ਮਿਲੇ ਆ। ਸਿਰਫ ਸਾਡੀ ਮੁੱਖ ਮੰਗ ਇਹ ਹੈ ਕਿ ਸਾਨੂੰ ਸਿੱਖਿਆ ਵਿਭਾਗ ਦੇ ਵਿੱਚ ਬਿਨਾਂ ਸ਼ਰਤ ਤੋਂ ਮਰਜ ਕੀਤਾ ਜਾਵੇ। ਸਾਡੇ ਅਪਾਇੰਟਮੈਂਟ ਲੈਟਰ ਦੇ ਉੱਪਰ ਗਵਰਨਰ ਦੇ ਸਾਈਨ ਨੇ, ਪ੍ਰੋਪਰ ਸਾਨੂੰ ਅਪਾਇੰਟਮੈਂਟ ਲੈਟਰ ਮਿਲਿਆ ਹੋਇਆ ਵੀ ਹਾਂ ਤੁਹਾਡੇ ਤੇ ਸਾਰੇ ਸੀਐਸਆਰ ਰੂਲ ਲਾਗੂ ਹੁੰਦੇ ਨੇ ਤੇ ਤੁਸੀਂ ਰੈਗੂਲਰ ਪੰਜਾਬ ਦੇ ਮੁਲਾਜ਼ਮ ਹੋ, ਪਰ ਸਾਡੇ ਤੇ ਹਲੇ ਤੱਕ ਕੋਈ ਵੀ ਚਿੱਠੀ, ਉਹ ਜਿਹੜਾ ਗਵਰਨਰ ਵੱਲੋਂ ਸਾਈਨ ਕੀਤਾ ਗਿਆ ਪੱਤਰ ਹੈ, ਉਹ ਵੀ ਲਾਗੂ ਨਹੀਂ ਹੋਇਆ।
ਅੱਜ ਆਏ ਹੋ, ਪੁਲਿਸ ਵੱਲੋਂ ਧੱਕਾ ਮੁੱਕੀ ਹੋਈ, ਕੀ?
ਪੁਲਿਸ ਤਾਂ ਜੀ ਤੁਹਾਨੂੰ ਪਤਾ ਹੀ ਹੈ, ਜਿਵੇਂ ਸਰ ਨੇ ਪਹਿਲਾਂ ਵੀ ਕਿਹਾ ਵੀ ਪੁਲਿਸ ਤਾਂ ਸਾਡੀ ਨਹੀਂ ਹੈਗੀ ਜੀ, ਇਹ ਤਾਂ ਮੁੱਖ ਮੰਤਰੀ ਦੀ ਹੀ ਸੇਵਾ ਕਰਨ ਵਾਸਤੇ ਹੈ, ਆਮ ਨਾਗਰਿਕ ਦੀ ਪੁਲਿਸ ਨਹੀਂ ਹੈਗੀ।
ਜਦੋਂ ਆਮ ਆਦਮੀ ਸਰਕਾਰ ਆਈ ਸੀ ਉਦੋਂ ਕਹਿੰਦੇ ਸੀ ਕਿ ਕੋਈ ਧਰਨਾ ਨਹੀਂ ਲੱਗੂ, ਕਿਸੇ ਦੀ ਚੁੰਨੀ ਨਹੀਂ ਉਤਰੂਗੀ ਕੋਈ।
ਆਮ ਆਦਮੀ ਦੇ ਜੀ ਸਾਡੇ ਜਦੋਂ ਅਸੀਂ ਧਰਨੇ ਦੂਜੀ ਸਰਕਾਰਾਂ ਵੇਲੇ ਲਗਾਉਂਦੇ ਸੀਗੇ ਤਾਂ ਆਮ ਆਦਮੀ ਦੇ ਜਿਹੜੇ ਨੁਮਾਇੰਦੇ ਸੀਗੇ ਖੁਦ ਸਾਡੇ ਧਰਨਿਆਂ ਦੇ ਵਿੱਚ ਸਾਡੇ ਨਾਲ ਬਹਿ ਕੇ ਸਾਨੂੰ ਕਹਿ ਕੇ ਜਾਂਦੇ ਸੀ ਵੀ ਤੁਹਾਡਾ ਕੰਮ ਸਾਡੀ ਸਰਕਾਰ ਦੇ ਆਉਣ ਤੇ ਹੋ ਜਾਏਗਾ, ਪਰ ਉਹ ਵੀ ਝੂਠੇ ਹੀ।
ਜੌਨੀ ਸਿੰਗਲਾ, ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਤੋਂ ਜੀ।
ਸੋਨੀ ਜੀ, ਅੱਜ ਫੇਰ CM ਦੀ ਕੋਠੀ ਮੂਹਰੇ ਆਏ ਹੋ, ਪਹਿਲਾਂ ਵੀ ਭੁੱਖ ਹੜਤਾਲ ਤੇ ਬੈਠੇ ਸੀ।
ਲੰਬਾ ਸਮਾਂ ਜੀ ਪੰਜਾਬ ਸਰਕਾਰ ਤੋਂ ਨਿਰਾਸ਼ ਹੋ ਕੇ ਸਾਨੂੰ ਬਾਰ-ਬਾਰ ਰੈਲੀਆਂ, ਧਰਨੇ, ਪ੍ਰਦਰਸ਼ਨ ਕਰਨੇ ਪੈ ਰਹੇ ਜੀ। ਸਰਕਾਰ ਦੇ ਭੁਲੇਖੇ 'ਚ ਆ ਕੇ ਵੀ ਅਸੀਂ ਮੋਰਚਾ ਚੱਕ ਦਈਏ, ਭੁੱਖ ਹੜਤਾਲ ਮੋਰਚਾ ਚੱਕ ਦਈਏ, ਤੁਹਾਡਾ ਕੰਮ ਕਰ ਦਾਂਗੇ। 5 ਮਹੀਨੇ ਹੋ ਗਏ। 9 ਮਾਰਚ ਨੂੰ ਚੱਕਿਆ ਸੀਗਾ ਇਹਨਾਂ ਤੇ ਅਸੀਂ ਭਰੋਸੇ ਆਏ ਤੇ ਉਦੋਂ ਬਾਅਦ ਅਣਗਿਣਤ ਮੀਟਿੰਗਾਂ ਹੋ ਗਈਆਂ, ਮੀਟਿੰਗਾਂ ਦੇ ਕੇ ਮੁੱਕਰ ਜਾਂਦੇ ਆ। ਹਜੇ ਤੱਕ ਵਿੱਤ ਮੰਤਰੀ ਹਰਪਾਲ ਚੀਮਾ ਵੱਲੋਂ, ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੰਪਿਊਟਰ ਅਧਿਆਪਕਾਂ ਤੋਂ ਕੋਈ ਵੀ ਮੰਗ ਨਹੀਂ ਪੂਰੀ ਕੀਤੀ। ਅਸੀਂ ਇਹਨਾਂ ਤੇ ਵਿਸ਼ਵਾਸ ਕੀਤਾ, ਇਹਨਾਂ ਨੇ ਸਾਡੇ ਨਾਲ ਧੋਖਾ ਕੀਤਾ।
ਜਦੋਂ ਭੁੱਖ ਹੜਤਾਲ ਤੇ ਬੈਠੇ ਸੀ, ਉਦੋਂ ਕਿਹਨੇ ਆਸ਼ਵਾਸਨ ਦਿੱਤਾ, ਕੀ ਆਸ਼ਵਾਸਨ ਦਿੱਤਾ?
ਆਸ਼ਵਾਸਨ ਜੀ ਇਹਨਾਂ ਦੀ ਆਮ ਆਦਮੀ ਪਾਰਟੀ ਦੇ ਆਗੂ ਇੱਕ ਅਮਨ ਅਰੋੜਾ, ਇਹਨਾਂ ਦਾ ਵਿੱਤ ਮੰਤਰੀ ਜੀ ਹਰਪਾਲ ਚੀਮਾ, ਮੁੱਖ ਮੰਤਰੀ ਭਗਵੰਤ ਮਾਨ, ਸਾਰਿਆਂ ਨੇ ਕਿਹਾ ਤੁਸੀਂ ਧਰਨੇ ਕਰਦੇ ਤਾਂ ਨਹੀਂ ਤੁਹਾਡਾ ਕੰਮ ਕਰਦੇ। ਅਸੀਂ ਧਰਨਾ ਚੱਕਤਾ, ਹੁਣ ਤਾਂ 5 ਮਹੀਨੇ ਹੋ ਗਏ ਧਰਨਾ ਵੀ ਨਹੀਂ ਲਾਇਆ ਸੀਗਾ। ਫਿਰ ਸਾਡੇ ਅਸੀਂ ਉੱਥੇ ਹੀ ਖੜੇ ਹਾਂ, ਕੰਮ ਨਹੀਂ ਸਾਡਾ ਹੋਇਆ।
ਅੱਜ ਫੇਰ ਪੁਲਿਸ ਸਵਾਗਤ ਕਰ ਲਿਆ, ਧੱਕਾ ਮੁੱਕੀ ਫੇਰ ਦੇਖੀ।
ਇਹ ਪੁਲਿਸ ਜੀ ਪੰਜਾਬ ਸਰਕਾਰ ਦੀ ਨਹੀਂ ਗੀ, ਇਹ ਤਾਂ ਸਿਰਫ ਮੁੱਖ ਮੰਤਰੀ ਦੀ ਨਿੱਜੀ ਸਿਕਿਉਰਿਟੀ ਕਰਦੀ ਹੈ। ਤਨਖਾਹਾਂ ਇਹਨਾਂ ਦੇ ਅਧਿਆਪਕਾਂ ਤੋਂ ਪੈਸੇ ਤੋਂ ਆਉਂਦੀ ਹੈ। ਜਿਹੜਾ ਆਪਾਂ ਟੈਕਸ ਭਰਦੇ ਆ ਪੰਜਾਬ ਦੇ ਲੋਕ, ਇਹਨਾਂ ਦੀ ਤਨਖਾਹਾਂ ਚੈੱਕ ਕਰ ਲਿਓ, ਸਾਰੀਆਂ ਪੰਜਾਬ ਸਰਕਾਰ ਦਿੰਦੀ ਹੈ। ਪਰ ਰੱਖਿਆ ਕਿਹਦੀ ਕਰਦੇ ਆ? ਸਿਰਫ ਮੁੱਖ ਮੰਤਰੀ ਦੀ, ਮੰਤਰੀਆਂ ਦੀ, ਐਮਐਲਏ ਦੀ।
ਕੀ ਮੁੱਖ ਮੰਗਾਂ ਸੀ ਅੱਜ?
ਸਾਡੀਆਂ ਮੁੱਖ ਮੰਗਾਂ ਇਹ ਹੈ ਜੀ, ਕੰਪਿਊਟਰ ਅਧਿਆਪਕਾਂ ਨੂੰ ਜਿਹੜਾ ਰੈਗੂਲਰਾਈਜੇਸ਼ਨ ਦਾ ਪੱਤਰ ਮਿਲਿਆ ਹੋਇਆ ਹੈ, ਅਪਾਇੰਟਮੈਂਟ ਪੱਤਰ ਮਿਲਿਆ ਹੋਇਆ ਹੈ, ਸਿੱਖਿਆ ਵਿਭਾਗ 'ਚ ਮਰਜ ਕਰਨ ਦਾ, ਇਹਨਾਂ ਤੇ CSR ਲਾਗੂ ਕਰਨ ਦਾ, ਛੇਵਾਂ ਪੇ ਕਮਿਸ਼ਨ ਲਾਗੂ ਕਰਨ ਦਾ, ਉਹੀ ਮੰਗਾਂ ਨੂੰ ਲਾਗੂ ਕਰਨ ਸਾਡੀ ਮੁੱਖ ਮੰਗ ਹੈ, ਜਿਹੜੀ ਕਿ ਹਜੇ ਤੱਕ ਲੰਬੇ ਸਮੇਂ ਤੋਂ ਪੂਰੀ ਨਹੀਂ ਹੋਈ।
ਕੀ ਨਾਮ ਹੈ?
ਸ਼ਾਲਿਨੀ।
ਸ਼ੈਲੀ ਜੀ, ਉਰੇ ਅੱਜ CM ਦੀ ਕੋਠੀ ਆਏ ਹੋ, ਕੀ ਮੇਨ ਮੰਗਾਂ ਸੀ?
ਸਾਡੀਆਂ ਬਹੁਤ ਸਾਨੂੰ 20 ਸਾਲਾਂ ਤੋਂ ਮੁੱਖ ਮੰਤਰੀ ਮਤਲਬ ਇਹਨਾਂ ਵੱਲੋਂ ਸਾਨੂੰ ਸਰਕਾਰਾਂ ਵੱਲੋਂ ਸਿਰਫ ਲਾਰੇ ਹੀ ਮਿਲੇ ਆ। ਸਿਰਫ ਸਾਡੀ ਮੁੱਖ ਮੰਗ ਇਹ ਹੈ ਕਿ ਸਾਨੂੰ ਸਿੱਖਿਆ ਵਿਭਾਗ ਦੇ ਵਿੱਚ ਬਿਨਾਂ ਸ਼ਰਤ ਤੋਂ ਮਰਜ ਕੀਤਾ ਜਾਵੇ। ਸਾਡੇ ਅਪਾਇੰਟਮੈਂਟ ਲੈਟਰ ਦੇ ਉੱਪਰ ਗਵਰਨਰ ਦੇ ਸਾਈਨ ਨੇ। ਪ੍ਰੋਪਰ ਸਾਨੂੰ ਅਪਾਇੰਟਮੈਂਟ ਲੈਟਰ ਮਿਲਿਆ ਹੋਇਆ ਵੀ ਹਾਂ, ਤੁਹਾਡੇ ਤੇ ਸਾਰੇ CSR rule ਲਾਗੂ ਹੁੰਦੇ ਨੇ ਤੇ ਤੁਸੀਂ ਰੈਗੂਲਰ ਪੰਜਾਬ ਦੇ ਮੁਲਾਜ਼ਮ ਹੋ, ਪਰ ਸਾਡੇ ਤੇ ਹਲੇ ਤੱਕ ਕੋਈ ਵੀ ਚਿੱਠੀ, ਉਹ ਜਿਹੜਾ ਗਵਰਨਰ ਵੱਲੋਂ ਸਾਈਨ ਕੀਤਾ ਗਿਆ ਪੱਤਰ ਹੈ, ਉਹ ਵੀ ਲਾਗੂ ਨਹੀਂ ਹੋਇਆ।
ਅੱਜ ਆਏ ਹੋ, ਪੁਲਿਸ ਵੱਲੋਂ ਧੱਕਾ ਮੁੱਕੀ ਹੋਈ, ਕੀ ਕਹਿਣਾ?
ਪੁਲਿਸ ਤਾਂ ਜੀ ਤੁਹਾਨੂੰ ਪਤਾ ਹੀ ਹੈ, ਜਿਵੇਂ ਸਰ ਨੇ ਪਹਿਲਾਂ ਵੀ ਕਿਹਾ ਵੀ ਪੁਲਿਸ ਤਾਂ ਸਾਡੀ ਨਹੀਂ ਹੈਗੀ ਜੀ, ਇਹ ਤਾਂ ਮੁੱਖ ਮੰਤਰੀ ਦੀ ਹੀ ਸੇਵਾ ਕਰਨ ਵਾਸਤੇ ਹੈ, ਆਮ ਨਾਗਰਿਕ ਦੀ ਪੁਲਿਸ ਨਹੀਂ ਹੈਗੀ।
ਜਦੋਂ ਆਮ ਆਦਮੀ ਸਰਕਾਰ ਆਈ ਸੀ, ਉਦੋਂ ਕਹਿੰਦੇ ਸੀ ਕਿ ਕੋਈ ਧਰਨਾ ਨਹੀਂ ਲੱਗੂ, ਕਿਸੇ ਦੀ ਚੁੰਨੀ ਨਹੀਂ ਉਤਰੂਗੀ ਕੋਈ ਪੱਗ ਨਹੀਂ।
ਆਮ ਆਦਮੀ ਦੇ ਜੀ ਸਾਡੇ ਜਦੋਂ ਅਸੀਂ ਧਰਨੇ ਦੂਜੀ ਸਰਕਾਰਾਂ ਵੇਲੇ ਲਗਾਉਂਦੇ ਸੀਗੇ ਤਾਂ ਆਮ ਆਦਮੀ ਦੇ ਜਿਹੜੇ ਨੁਮਾਇੰਦੇ ਸੀਗੇ, ਖੁਦ ਸਾਡੇ ਧਰਨਿਆਂ ਦੇ ਵਿੱਚ ਸਾਡੇ ਨਾਲ ਬਹਿ ਕੇ ਸਾਨੂੰ ਕਹਿ ਕੇ ਜਾਂਦੇ ਸੀ ਵੀ ਤੁਹਾਡਾ ਕੰਮ ਸਾਡੀ ਸਰਕਾਰ ਦੇ ਆਉਣ ਤੇ ਹੋ ਜਾਏਗਾ, ਪਰ ਉਹ
ਕੰਪਿਊਟਰ ਅਧਿਆਪਕ ਹੋਣ, ਭਾਵੇਂ ਬੀਐਡ ਟੈਟ ਪਾਸ ਅਧਿਆਪਕ ਹੋਣ, ETT ਵਾਲੇ ਅਧਿਆਪਕ ਹੋਣ, ਅਕਸਰ ਹੀ ਧਰਨਿਆਂ ਦੇ ਵਿੱਚ ਤੁਹਾਨੂੰ ਨਜ਼ਰ ਆ ਜਾਣਗੇ। ਭਾਵੇਂ ਕਿ ਕਾਂਗਰਸ ਦੀ ਸਰਕਾਰ ਸੀ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਸਮੇਂ ਪਟਿਆਲਾ ਦੇ ਵਿੱਚ ਧਰਨੇ ਲੱਗਦੇ ਸੀ, ਤਾਂ ਦੂਜੇ ਪਾਸੇ ਹੁਣ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਆ ਤਾਂ ਸੰਗਰੂਰ ਹੁਣ ਧਰਨਿਆਂ ਦਾ ਗੜ੍ਹ ਬਣਦਾ ਜਾ ਰਿਹਾ। ਤਾਂ ਇੱਕ ਵਾਰ ਫਿਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਦੇ ਬਾਹਰ ਕੰਪਿਊਟਰ ਅਧਿਆਪਕਾਂ ਦੇ ਵੱਲੋਂ ਧਰਨਾ ਲਗਾ ਦਿੱਤਾ, ਪੱਕਾ ਧਰਨਾ ਲਾ ਦਿੱਤਾ। ਤੇ ਹੁਣ ਇਸ ਧਰਨੇ ਤੋਂ ਬਾਅਦ ਕੀ ਇਹਨਾਂ ਦੀਆਂ ਮੰਗਾਂ ਪ੍ਰਵਾਨ ਹੁੰਦੀਆਂ ਨੇ ਜਾਂ ਫਿਰ ਤੋਂ ਕੋਈ ਨਾ ਕੋਈ ਲਾਰਾ ਲੱਪਾ ਲਾ ਕੇ ਇਹਨਾਂ